ਸ਼ਹਿਰ ਵਿੱਚ ਵੱਧ ਰਹੀ ਮੰਗਤਿਆਂ ਦੀ ਤਾਦਾਦ ਜੋ ਰੁਕਣ ਦਾ ਨਾਮ ਨਹੀਂ ਲੈ ਰਹੀ ਅਤੇ ਸ਼ਹਿਰ ਦੀ ਹਰ ਸੜਕ, ਗਲੀਆਂ, ਬਾਜ਼ਾਰ ਅਤੇ ਚੌਂਕਾਂ ਵਿੱਚ ਦੇਖਣ ਨੂੰ ਮਿਲਦੀ ਹੈ, ਜਿਸ ਦੇ ਚੱਲਦਿਆਂ ਸ਼ਹਿਰ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕੀਤੀ ਗਈ ਅਤੇ ਆਖਿਆ ਕਿ ਇਹਨਾਂ ਮੰਗਤਿਆਂ ਦੀ ਦਿਨ ਬ ਦਿਨ ਵੱਧ ਰਹੀ ਤਾਦਾਦ ਨੂੰ ਰੋਕਣ ਲਈ ਸਰਕਾਰ ਅਤੇ ਪ੍ਰਸ਼ਾਸਨ ਨੂੰ ਕੋਈ ਕੜੇ ਕਦਮ ਉਠਾਉਣੇ ਚਾਹੀਦੇ ਹਨ ਅਤੇ ਇਹਨਾਂ ਦੀ ਆਇਡੈਂਟੀਫਿਕੇਸ਼ਨ ਵੀ ਚੈੱਕ ਕਰਨ ਦੀ ਲੋੜ ਹੈ ਅਤੇ ਇਹਨਾਂ ਨੂੰ ਇਹਨਾਂ ਦੀ ਬਣਦੀ ਜਗ੍ਹਾ ਤੇ ਰੱਖਣ ਦੀ ਜ਼ਰੂਰਤ ਹੈ।
ਬਹੁਤ ਮਾੜਾ ਹਾਲ ਹੈ ਭਾਜੀ ਇੱਥੇ। 4S ਚੌਂਕ ਤੋਂ ਲੈ ਕੇ ਕਸਟਮ ਚੌਂਕ ਤੱਕ ਲੋਕਾਂ ਨੂੰ ਇਹ ਹਰਾਸਮੈਂਟ ਕਰਦੇ ਨੇ। ਉਹ ਸਾਰੇ ਪ੍ਰਵਾਸੀ ਨੇ, ਕੋਈ ਕੋਟੇ ਤੋਂ ਆਇਆ, ਕੋਈ ਰਾਜਸਥਾਨ ਚੋਂ ਆਇਆ, ਔਰ ਇਹਨਾਂ ਨੇ ਇੱਥੇ ਇੰਨਾ ਲੋਕਾਂ ਨੂੰ ਤੰਗ ਕੀਤਾ ਹੋਇਆ, ਪੁੱਛੋ ਹੀ ਕੁਛ ਨਹੀਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਫੜ ਕੇ ਇਹਨਾਂ ਦੇ ਪੁੱਛ ਕੀਤੀ ਜਾਵੇ। ਇਹਨਾਂ ਦੀ ਨਾ ਇਹਨਾਂ ਦੇ ਕੋਲ ਆਧਾਰ ਕਾਰਡ ਹੈਗੇ, ਨਾ ਇਹਨਾਂ ਕੋਲ ਕੁਛ ਹੈਗਾ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ, ਰਾਉਂਡ ਅਪ ਕੀਤੇ ਜਾਣ ਜਿੰਨੇ ਵੀ ਆ ਕੇ ਖਲੋਂਦੇ ਨੇ ਇੱਥੇ। ਇਹ ਬਹੁਤ ਹੀ ਬਹੁਤ ਮਾੜਾ ਹਾਲ ਹੈ ਜੀ ਉਹਨਾਂ ਬੱਚਿਆਂ ਦਾ ਵੀ, ਨਾਲ ਧੁੱਪੇ ਵਿਚਾਰੇ ਉੱਥੇ ਤੁਰੇ ਫਿਰਦੇ ਨਾਲ ਉਹਨਾਂ ਦੇ, ਜਿਹਦਾ ਕਿੱਥੋਂ ਲਿਆਏ ਫੜ ਕੇ, ਕਿੱਥੋਂ ਨਹੀਂ ਲਿਆਏ।
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਪ੍ਰਸ਼ਾਸਨ ਨੂੰ ਔਰ ਪੂਰੇ ਸਾਡੇ ਜਿਹੜਾ ਤੰਤਰ ਹੈ, ਉਹਨੂੰ ਪ੍ਰਾਰਥਨਾ ਕਰਨਾ ਚਾਹੁੰਦਾ, ਵਿਨਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਕਿ ਕਾਈਂਡਲੀ ਇਹਨਾਂ ਦੀ ਸ਼ਨਾਖਤ ਕੀਤੀ ਜਾਵੇ, ਜਿਹੜੇ ਰੀਅਲ ਸਹੀ ਮਾਇਨੇ ਦੇ ਵਿੱਚ ਗਰੀਬ ਨੇ ਜਾਂ ਬੇਸਹਾਰਾ ਨੇ, ਅੰਗਹੀਨ ਨੇ। ਮੈਂ ਇਹ ਵੀ ਦੇਖਣ ਚ ਆਇਆ ਕਿ ਇਹ ਇੱਕ ਭਿਖਾਰੀਆਂ ਦਾ ਰੈਕਟ ਵੀ ਹੈ ਔਰ ਬਹੁਤ ਸਾਰੇ ਜਿਹੜੇ ਗੈਂਗਸਟਰ ਲੋਕ, ਦਾਦਾ ਲੋਕ ਜਿਹੜੇ ਨੇ, ਉਹ ਬੱਚਿਆਂ ਨੂੰ ਕਿਡਨੈਪ ਕਰਕੇ, ਅਗਵਾ ਕਰਕੇ, ਉਹਨਾਂ ਨੂੰ ਅੰਗਹੀਨ ਕਰਕੇ ਭੀਖ ਦਾ ਇੱਕ ਬਹੁਤ ਵੱਡਾ ਧੰਦਾ ਚਲਾ ਰਹੇ। ਬਹੁਤ ਵਾਰੀ ਤੁਸੀਂ ਦੇਖਿਆ ਹੋਏਗਾ, ਨੈਟਵਰਕ ਇਹਨਾਂ ਦਾ ਬਹੁਤ ਜ਼ਿਆਦਾ ਔਰ ਬਹੁਤ ਜ਼ਾਲਿਮਾਨਾ ਤਰੀਕਾ ਹੈ। ਹਿਊਮਨ ਨੇਚਰ ਦੇ ਹਿਸਾਬ ਨਾਲ ਵੀ ਹਿਊਮਨ ਰਾਈਟਸ ਜਿਹੜੇ ਨੇ, ਉਹਨਾਂ ਨੂੰ ਇਹ ਬਿਲਕੁਲ ਓਬੇ ਨਹੀਂ ਕਰ ਰਹੇ, ਉਹਨਾਂ ਨੂੰ ਐਕਸਪਲੋਇਟ ਕਰ ਰਹੇ ਨੇ। ਤੇ ਸੋ ਮੈਂ ਚਾਹੁੰਦਾ ਕਿ ਇਹਨਾਂ ਦੀ ਪ੍ਰੋਪਰ ਸ਼ਨਾਖਤ ਕੀਤੀ ਜਾਵੇ, ਜਿਹੜਾ ਕੋਈ ਅੱਛੀ ਮਤਲਬ ਰੀਅਲ ਬੇਸਹਾਰਾ ਹੈ, ਉਹਨੂੰ ਜਿਹੜਾ ਸਰਕਾਰ ਦੇ ਜੋ ਸਾਡੇ ਸਿਸਟਮਸ ਬਣੇ ਹੋਏ ਨੇ, ਕੋਈ ਉਹਨਾਂ ਦਾ ਕੋਈ ਜਿਸ ਤਰ੍ਹਾਂ ਕੋਈ ਬਿਰਧ ਘਰ ਹੈ ਜਾਂ ਕੋਈ ਬੇਆਸਰਿਆਂ ਦਾ ਆਸਰਾ, ਕੋਈ ਅਨਾਥ ਆਸ਼ਰਮ ਹੈ, ਉੱਥੇ ਉੱਥੇ ਜਗ੍ਹਾ ਕੀਤਾ ਜਾਵੇ ਔਰ ਜਿਹੜੇ ਦੂਸਰੇ ਅਵਾਂਛਿਤ ਤੱਤਵ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸ਼ਹਿਰ ਦਾ ਦਿਲ ਅਖਵਾਉਣ ਵਾਲੀ ਲਾਰੈਂਸ ਰੋਡ, ਜਿੱਥੇ ਕਿ ਆਏ ਦਿਨ ਸ਼ਹਿਰ ਦੇ ਵਿੱਚ ਦੇਖੇ ਜਾਂਦੇ ਨੇ ਕਿ ਜਿਹੜੇ ਮੰਗਣ ਵਾਲਿਆਂ ਦੀ ਤਾਦਾਦ ਹੈ, ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਔਰ ਉਹਨਾਂ ਨਾਲ ਗੱਲ ਕਰ ਲਈਏ, ਛੋਟੇ ਛੋਟੇ ਜਿਹੜੇ ਬੱਚੇ ਹੈ, ਮਾਸੂਮ ਬੱਚੇ, ਉਹ ਵੀ ਨੰਗੇ ਪੈਰੀ ਉਸ ਤਰ੍ਹਾਂ ਹੀ ਮੰਗਦੇ ਦਿਖਦੇ ਨੇ, ਜੋ ਕਿ ਵੱਡੀ ਸਮੱਸਿਆ ਜਿਹੜੀ ਬਣੀ ਪਈ ਹੈ ਸ਼ਹਿਰ ਦੀ। ਸੋਸ਼ਲ ਮੀਡੀਆ ਤੇ ਗੱਲ ਕਰ ਲਈਏ, ਹਰ ਅਖਬਾਰਾਂ ਦੀ ਗੱਲ ਕਰ ਲਈਏ, ਭਰੀਆਂ ਹੁੰਦੀਆਂ ਨੇ ਕਿ ਜਿਹੜੀ ਮੰਗਤਿਆਂ ਦੀ ਤਾਦਾਦ ਵੱਧ ਤੋਂ ਵੱਧ ਜਿਹੜੀ ਵਧੀ ਜਾ ਰਹੀ ਹੈ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਇਹਨਾਂ ਦੀ ਜਿਹੜੀ ਸਹੀ ਜਗ੍ਹਾ ਬਣਦੀ ਹੈ, ਚਾਹੇ ਬਿਰਧ ਆਸ਼ਰਮ ਹੈ, ਚਾਹੇ ਬੇਸਹਾਰਾ ਨੂੰ ਜਿਹੜੇ ਘਰ ਦਿੱਤੇ ਜਾਂਦੇ ਸਹਾਰਾ ਦੇਣ ਲਈ, ਉੱਥੇ ਕਿਤੇ ਰੱਖਿਆ ਜਾਵੇ, ਤਾਂ ਜੋ ਲੱਖਾਂ ਸੈਲਾਨੀ ਜਿਹੜੇ ਇੱਥੇ ਆਉਂਦੇ ਨੇ, ਗੁਰੂ ਨਗਰੀ ਦਾ ਜਿਹੜਾ ਸੁਨੇਹਾ ਕੋਈ ਵਧੀਆ ਲੋਕਾਂ ਤੱਕ ਮੈਸੇਜ ਜਾਵੇ, ਨਾ ਕਿ ਭੁੱਖਮਰੀ ਜਾਂ ਹੋਰ ਕੁਝ ਦਿਖੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।